ਸੋਹਣੀ ਸਵੇਰ ਹੋਣ ਜਾ ਰਹੀ ਹੈ।
ਹੌਲੀ ਹੌਲੀ ਜਿਹੜੀ
ਭੂਰ ਪੈ ਰਹੀ ਸੀ ਉਹ ਇੱਕ ਵਾਰ ਬੰਦ ਹੋ ਗਈ। ਚੰਗੀ ਗੱਲ ਹੈ, ਕਣੀ ਦੇ ਵਿੱਚ camping ਮੁਸ਼ਕਲ ਹੁੰਦੀ ਹੈ।
ਚੰਗੀ ਗੱਲ ਕਾਫੀ
ਲਓ, ਮੈਂ ਨਾਲ ਆਈ ਬੰਦ ਹੋ ਗਈ ਤਾਂ ਦੁਬਾਰਾ ਫੇਰ ਸਟਾਰਟ ਹੋ ਗਈ। ਚਲੋ ਕੋਈ ਬਾਤ ਨਹੀਂ, ਵੇਖਤੇ ਹੈ ਹੋਤਾ ਹੈ ਕਿਆ।
ਆਗੇ ਆਗੇ। ਦੋਸਤੋ, ਸੋਹਣਾ ਮਾਹੌਲ ਆ, ਰਾਤ ਵੀ ਬਹੁਤ ਸੋਹਣਾ
ਆਪਾਂ ਇੰਜੋਏ ਕੀਤਾ ਹੈ, ਇਕੱਲਿਆਂ ਨੇ ਆਪਣੇ ਆਪ ਦੇ ਨਾਲ ਇਹ ਸਮਾਂ ਗੁਜ਼ਾਰਿਆ ਤੇ ਦੋ ਚਾਰ ਲਾਈਨਾਂ ਜਿਹੜੀਆਂ ਸਾਂਝੀਆਂ ਕਰ ਲਈਏ ਤੁਹਾਡੇ ਨਾਲ।
ਆਪਾਂ ਰਾਤ ਹੀ ਆਪਾਂ ਜਦ ਦਿਲ
ਕਰਦਾ ਜਦ ਦਿਲ ਕਰਦਾ ਸੀ ਗਾ ਲੈਂਦੇ ਸੀ, ਤੂੰ ਹੁੰਦਾ ਸੀ ਮਿੱਠੇ ਜਿਹਾ।
ਸੀ ਤੂੰ ਰਾਗ
ਬਣੀਆਂ ਹੱਦਾਂ ਜੋ ਪਾਰ ਨਾ ਹੋਈਆਂ, ਹੋ ਗਿਆ ਪੰਜਾਬ ਜਿਹਾ।
ਹੁਣ ਵੰਡੇ
ਤੇਰੇ ਸੰਗ ਬੀਤੇ ਓ ਸੋਹਣੇ, ਕਿਰ ਗਏ ਮੋਤੀ ਹੱਥ ਨੀ ਆਉਣੇ।
ਵਾਲੇ
ਤੇਰੇ ਸੰਗ ਬੀਤੇ ਓ ਸੋਹਣੇ, ਕਿਰ ਗਏ ਮੋਤੀ ਨੀ ਆਉਣੇ।
ਵਾਲੇ ਹੱਥ ਜੋ
ਜੋ ਸਮਾਂ ਤੇਰੇ ਸੰਗ ਬੀਤਿਆ, ਦੱਸਾਂ ਕਿਸੇ ਨਵਾਬ ਜਿਹਾ।
ਕੀ ਦੱਸ
ਹੁਣ ਕਿਉਂ ਹੋ ਕੇ ਬਹਿ ਗਿਆ ਸੱਜਣਾ, ਵੰਡੇ ਹੋਏ ਪੰਜਾਬ ਜਿਹਾ। ਦੋਸਤੋ, ਆ ਜਿਹੜੀਆਂ ਪੰਛੀਆਂ ਦੀਆਂ ਆਵਾਜ਼ਾਂ ਹੈ ਨਾ, ਚਿਹਾੜਾ, ਇਹ ਤਾਂ ਬਹੁਤ ਚਿਰ ਦਾ ਜਿਹੜਾ ਇਨਸਾਨ ਆ ਉਹ ਸੁਣਨੋਂ ਰਹਿ ਗਿਆ, ਤਾਂ ਹੀ ਸ਼ਾਇਦ ਦੁਖੀ ਹੈ।
ਚੀਕ।
ਕਿਆ ਬਾਤ ਹੈ ਯਾਰ, ਕਿਆ ਬਾਤ ਹੈ। ਹੈਲੋ ਹੈਲੋ, ਚੌਂ ਚੌਂ ਚੌਂ, ਓ ਵਾਹ। ਦੋਸਤੋ, ਹੁਣ ਆਪਾਂ ਆਨੰਦ ਮਾਣਦੇ ਹਾਂ ਇਹਨਾਂ ਦੇ ਮਿਊਜ਼ਿਕ, ਕੁਦਰਤੀ ਮਿਊਜ਼ਿਕ ਹੈ ਇਹ, ਪਰਮਾਤਮਾ ਦਾ ਮਿਊਜ਼ਿਕ। ਕਿਆ ਬਾਤ ਹੈ ਯਾਰ। ਬੋਲ ਬੋਲ, ਆਹ ਕਿਆ ਬਾਤ ਹੈ, ਕਿਆ ਬਾਤ ਹੈ। Thank you ਰੱਬਾ, thank you ਪਰਮਾਤਮਾ, ਜਿਹੜਾ ਤੂੰ ਇੰਨੀ ਕੁ ਸੋਝੀ ਦਿੱਤੀ ਹੈ ਜ਼ਿੰਦਗੀ ਨੂੰ ਮਾਣਨ ਦੀ, ਤੂੰ ਇੰਨੇ ਕੁ ਜੋਗਾ ਬਣਾਇਆ ਕਿ ਮੈਂ ਆਪਣੀ ਲਾਈਫ ਨੂੰ ਇੰਜੋਏ ਕਰ ਸਕਾਂ। ਧੰਨਵਾਦ ਤੁਹਾਡਾ ਬਹੁਤ ਬਹੁਤ, thank you. ਉਹ ਬੋਲ ਵਾਹ।
ਚਲੋ ਦੋਸਤੋ, ਹੁਣ ਆਪਾਂ ਇਹ ਜੰਗਲ 'ਚ ਦਿੰਦੇ ਹਾਂ ਗੇੜਾ, ਤੁਰ ਫਿਰ ਕੇ ਵੇਖਦੇ ਹਾਂ ਜੰਗਲ ਦਾ ਮਾਹੌਲ। ਹਜੇ ਤਕਰੀਬਨ ਵਿਚਾਰ ਆ ਵੀ ਘੰਟਾ ਹੋਰ ਇੱਥੇ ਲੱਗ ਜੇ ਤੇ ਪੰਛੀਆਂ ਦੀਆਂ ਆਵਾਜ਼ਾਂ ਸਵੇਰ ਵੇਲੇ ਜੋ ਹੁੰਦੀਆਂ ਉਹ ਸੁਣ ਲਈਆਂ ਜਾਣ ਕਿ ਦੁਬਾਰਾ ਤੇ ਪਤਾ ਨਹੀਂ ਕਦੋਂ ਇੱਥੇ ਆਪਾਂ ਆਉਣ ਦਾ ਟਾਈਮ ਲੱਗਣਾ।
ਆਪਣੀ
ਸੋਚ ਵਰਗੇ ਬੰਦੇ, ਮੈਂ ਨਹੀਂ ਕਹਿੰਦਾ ਵੀ ਮੈਂ ਬਾਹਲੀ ਚੰਗੀ ਸੋਚ ਦਾ ਮਾਲਕ ਹਾਂ ਜਾਂ ਕਿਵੇਂ ਵੀ ਹੈ, ਆਪਦੇ ਵਰਗੇ ਮਾੜੇ ਬੰਦੇ ਕਹਿ ਲਓ ਤੁਸੀਂ, ਉਹ ਲੱਭਣੇ ਮੁਸ਼ਕਲ ਹੈ।
ਮੈਨੂੰ
ਮੈਨੂੰ ਆਪਦੇ ਵਰਗਾ ਬੰਦਾ ਸੇਮ ਮਾੜਾ ਮਿਲ ਗਿਆ, ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ।
ਦੀ ਉਹ ਹੋ ਨਿਬੜ ਗਿਆ
ਟ੍ਰਿਪ ਤੁਹਾਡਾ ਟੂਰ ਸਾਜ਼ਗਾਰ ਦੁੱਗਣਾ ਇੰਜੋਏ ਕਰਦੇ ਹੋ ਤੁਸੀਂ ਕਿਸੇ ਵੀ ਟੂਰ, ਕਿਸੇ ਵੀ ਟ੍ਰਿਪ ਦੇ ਵਿੱਚ ਜਾਂ camping ਦੇ ਵਿੱਚ, ਜੇਕਰ ਤੁਹਾਡੇ ਸਾਥੀ ਵਰਗੇ ਹੀ ਮਾੜੇ।
ਦੇ ਮਾੜੇ ਹੋਣ।
ਚਲੋ ਦੋਸਤੋ, ਫਿਰ ਆਪਾਂ ਲਾਉਣੇ ਆ ਚੱਕਰ ਹੁਣ ਇਸ ਜੰਗਲ ਬਿਆਬਾਨ ਦਾ ਤੇ ਤੁਰ ਕੇ ਥੋੜ੍ਹੀ ਜਿਹੀ ਕਰਦੇ ਹਾਂ ਫੋਟੋਗ੍ਰਾਫੀ। Thank you.